Follow, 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 follow. Go, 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 go. Go, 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 go.
Sat Sri ਅਕਾਲ ਤਾਂ ਬੁਲਾ ਲਓ।
Sat Sri ਅਕਾਲ ਜੀ।
ਕੀ ਹਾਲ ਚਾਲ ਆ ਸਾਰਿਆਂ ਦਾ, ਪੁੱਛ ਲਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ?
ਜਿਹੜੇ ਮੇਰੀ ਵੀਡੀਓ ਦੇਖਦੇ ਆ।
ਜਿਹੜੇ ਮੇਰੀ ਵੀਡੀਓ ਦੇਖਦੇ ਆ, ਕੀ ਹਾਲ ਚਾਲ ਉਹਨਾਂ ਦਾ? ਹੈਂ?
ਜੱਸੂ ਨਾਲ ਖੇਲਦੀ ਪਈ ਆ।
ਜੱਸੂ ਨਾਲ ਮੇਰੇ ਖੇਲਦੀ ਪਈ ਆ, ਉਹ ਹੱਸਦੀ ਪਈ ਆ।
ਤੂੰ ਵੀ ਪੈ ਲੰਮੀ ਇੱਥੇ।
ਦੰਦ ਕੱਢ ਰਹੀ। ਆਹ ਦੇਖੋ।
ਇਹ ਸਾਡੇ ਦੋਨਾਂ ਦੇ ਵਲੌਗ ਦੇਖੋ।
ਆਹ ਦੇਖੋ ਸਾਡਾ ਦੋਨਾਂ ਦਾ ਵਲੌਗ। ਇਹ ਨਿੱਕੀਆਂ ਨਿੱਕੀਆਂ ਦੰਦੀਆਂ ਕੱਢ ਰਹੀ ਆ। ਦੇਖ ਤੇ ਸਾਹ ਚੜ੍ਹਿਆ ਇਹਨੂੰ। ਉਹ ਕਿੱਦਾਂ ਦੇ ਨਾ ਜੋੜਿਆ ਸਿਰ।
ਦੇ ਤੈਨੂੰ ਪਤਾ ਹੁੰਦਾ ਵਲੌਗ।
ਆਹੋ, ਇਹ ਪਤਾ ਹੁੰਦਾ ਨਾ ਬਣਾਉਂਦੇ ਆ। ਆਹ ਦੇਖੋ ਸਾਡੀ ਜੱਸੀ, ਜਸਲੀਨ ਕੌਰ। ਜਸਲੀਨ ਕੌਰ ਲੰਮੀ ਪਈ ਆ ਮੇਰੇ ਨਾਲ। ਇਹ ਦੇਖ ਰਹੀ ਆ ਕੀ ਕਰਦੀ ਆ ਦਾਦੀ।
ਚੈਨਲ ਨੂੰ ਕਰੋ ਸਬਸਕ੍ਰਾਈਬ।
ਚੈਨਲ ਨੂੰ ਕਰੋ ਸਬਸਕ੍ਰਾਈਬ।
ਸਬਸਕ੍ਰਾਈਬ।
ਚੈਨਲ ਦਾ ਕਰ ਦੋ ਸਬਸਕ੍ਰਾਈਬ।
ਸਾਡੀ ਜੱਛੋ ਰਾਣੀ ਆ, ਆਹ ਦੇਖੋ ਜੱਛੋ ਵੀ ਤੁਹਾਨੂੰ ਕਰਦੀ ਆ। ਜੱਛੋ ਵੀ ਤੁਹਾਨੂੰ ਬਾਏ ਬਾਏ ਕਰਦੀ, ਤੂੰ ਬਾਏ ਕਰਦੀ, ਚੱਲ ਬਾਏ ਕਰਦੀ, ਬਾਏ ਬਾਏ ਕਰ। ਆਹ ਜੱਛੋ ਵੀ ਤੁਹਾਨੂੰ ਬਾਏ ਕਰਦੀ ਆ। ਕਰਦੇ, ਕਰਦੇ, ਕਰਦੀ ਬਾਏ। ਆਏ ਹਾਏ, ਆਏ। ਬਾਏ ਕਰਦੀ। ਬਾਏ ਕਰ, ਚੱਲ ਹੁਣ ਉੱਠੀ, ਡਿੱਗ ਨਾ ਪਈਂ। ਬਾਏ ਬਾਏ ਕੀਤੀ ਜਾਂਦੀ ਵਿੱਚ। ਚਲੋ ਉੱਠ ਜਾ। ਲੈ, ਲੈ, ਤੂੰ ਫੜਨਾ, ਹੱਥ ਫੜਨਾ ਤੂੰ। ਨਹੀਂ, ਦੰਦ, ਦੰਦ।
ਰੋਟੀ ਲਿਆ। ਐਵੇਂ ਮਜ਼ਾਕ ਕਰਦੀ।
ਆ ਲਓ ਜੀ, ਪਲਾਜੋ।
ਲੈ ਮੈਂ ਸਿਰ ਅੱਧੇ ਕਿੱਲੋ ਲਿਆ, ਵਿੱਚੇ ਲੈ ਕੇ ਆ।
ਆ ਲੈ। ਡੈਡੀ, ਮੰਮੀ ਜਿਹੜੇ ਜਿੰਨੇ ਮਰਜ਼ੀ ਬਿਮਾਰ ਹੋ ਜਾਣ, ਪਰ ਸੂਟ ਚਮਕੀਲਾ ਕੱਢ ਕੇ ਪਾਉਣਾ ਨਹੀਂ ਭੁੱਲਦੇ। ਹੈਂ? ਇਹ ਸ਼ੁਰੂ ਤੋਂ ਹੀ ਇਦਾਂ ਆ ਕਿ ਹੁਣ ਤੋਂ ਹੀ ਆ?
ਇਹੋ ਕੰਮ ਰਿਹਾ ਸਾਰੀ ਉਮਰ।
ਸ਼ੁਰੂ ਤੋਂ ਹੀ ਆ, ਜਦੋਂ ਵਿਆਹ ਕੇ ਲਿਆਂਦਾ?
ਹੋਰ।
ਹਾਂ।
ਕਿ ਮਾਤਾ ਸੂਟ ਸਾਟ ਲੈ ਲੂ ਕਰੂਗੀ, ਇਸ ਕਰਕੇ ਕੰਮ ਤੇ ਜਾਂਦੇ ਆ, ਓਦਾਂ ਤਾਂ ਕੋਈ ਲੋੜ ਨਹੀਂ ਹੈਗੀ।
ਆ ਲੈ। ਮੰਮੀ ਕਹਿੰਦੀ ਮੈਂ ਤਾਂ ਹਵਾ ਵੀ ਨਹੀਂ ਲਗਾਉਣੀ।
ਇਹ ਤਾਂ ਰੋਟੀ ਦੇ ਦੇਣੇ ਆ।
ਨਾ, ਇਹ ਸੂਟ ਸ਼ੀਸ਼ਿਆਂ ਵਾਲੇ ਹੁਣ ਸਾਡੇ ਕੋਲ ਸਮਾਉਣਾ ਏ।
ਇਹ ਮੇਰੇ ਨਾਲ ਇਹਨੂੰ ਕੀ ਆ?
1500 ਹੀ ਆ ਕਿ 15,000 ਦਾ ਨਹੀਂ ਆ।
ਡੈਡੀ, ਸ਼ਰਮ ਨਹੀਂ।
ਤੁਸੀਂ ਹਿਸਾਬ ਲਾ ਲਓ, ਤੇ ਮੈਂ 3 ਮਹੀਨੇ ਲਾਉਣੇ ਸਾਰੇ।
ਆਹੋ, ਤੇ ਮੰਮੀ ਨੂੰ ਪੂਰੇ 12 ਮਹੀਨੇ ਆਉਣੇ।
12 ਮਹੀਨੇ 18,000 ਰੁਪਈਆ ਬਣਨਾ ਇਹਦਾ।
ਆ ਤੇ ਆ 18,000 ਤੁਹਾਡਾ ਬਣਦਾ ਤਾਂ ਨਹੀਂ ਹੋਣਾ?
ਮੇਰਾ ਕਿੱਥੋਂ 18 ਬਣਨਾ?
ਮਾਤਾ, ਤੇਰੇ ਤਾਂ ਜ਼ਿਆਦਾ ਇਨਕਮ ਆ, ਤੈਨੂੰ ਟੈਕਸ ਨਾ ਪੈਣਾ ਸ਼ੁਰੂ ਹੋ ਜੇ।
ਟੈਕਸ ਪੈਣਾ ਸ਼ੁਰੂ ਹੋ ਜਾਣਾ।
ਮਾਤਾ ਨੂੰ ਟੈਕਸ ਪੈਣਾ ਸ਼ੁਰੂ ਹੋ ਜਾਣਾ ਏਦਾਂ।
ਟੈਕਸ ਪੈਣਾ ਸ਼ੁਰੂ ਹੋ ਜਾਣਾ।
ਇਸ ਕਰਕੇ ਕਢਾ ਲਿਆ ਕਰ, ਖਰਚ ਲਿਆ ਕਰ ਨਾਲੋਂ ਨਾਲ।
ਸੂਟ ਹੀ ਆਉਂਦੇ ਆ।
ਸੂਟ ਹੀ ਆਉਂਦੇ ਆ। ਇੱਕ ਲਿਆ ਤਾਂ ਹੈ ਮੰਮੀ ਨੇ ਕੱਲ ਫਰੋਜੀ ਰੰਗ ਦਾ।
ਸਾਲ ਦਾ।
ਆਹੋ।
ਖਾਪਣ ਨੂੰ ਦੁੱਧ ਨਾ ਆਵੇ ਤੂੰ ਨਾ ਚੱਲ ਜਾ ਕੇ ਕਿਤੇ ਤੂੰ ਨਾ ਆਵੇ।
ਹਾਂ, ਇਹ ਬੰਦਾ ਮੈਨੂੰ ਤੂੰ ਖਰਚਾ, ਤੂੰ ਨਹੀਂ ਮੈਨੂੰ ਖਰਚਾ
ਦੇਖ ਤੂੰ ਉਹਦਾ ਮੈਨੂੰ ਹਲੇ ਤੂੰ ਤਾਂ ਮੈਨੂੰ
ਨਹੀਂ, ਤੂੰ ਦੇਖ ਦੋ ਦੀ ਮੈਨੂੰ ਫੇਰ ਮੈਂ ਕਿਉਂ ਦਵਾਂ?
ਆਪ ਆਪਣੇ ਪੈਸੇ ਆਪਣੇ ਕੋਲ ਰੱਖੋ।
ਨਹੀਂ, ਤੇਰੇ ਪੈਸੇ ਮੇਰੇ ਨਾਲ ਜ਼ਿਆਦਾ ਬਣਦੇ।
ਚਲੋ ਆਪ ਆਪਣੇ ਪੈਸੇ ਆਪਣੇ ਆਪਣੇ ਕੋਲ ਰੱਖਿਆ ਕਰੋ, ਨਾ ਨਾ ਮਾਤਾ ਮੰਗੇ ਤੇ ਨਾ ਮਾਤਾ ਦਵੇ। ਜਾਇਆ
ਫੇਰ ਕਿ ਮੈਂ ਲਿਆਵਾਂ, ਇਹ ਲੈਂਦਾ ਕਦੀ?
ਆਹੋ ਆਹੋ।
ਤੂੰ ਲਿਆ ਮੈਂ ਲਿਆ ਨਾ ਆਇਆ ਸਾਨੂੰ ਕੀ।
ਫਿਰ ਤਾਂ ਉਹ ਦੱਸ ਦੇ, ਉਹ ਤੂੰ ਖਾਂਦੀ ਨੀ ਨਾਲ।
ਆ ਲੈ। ਹੁਣ ਮੰਮੀ ਤੁਹਾਡਾ ਇਹਦਾ ਖਾਦਾ ਕੱਢਣਾ ਡੈਡੀ ਨੇ।
ਹਾਂ, ਨਾ ਨਾ ਨਾ
ਨਹੀਂ, ਖਾਧਾ ਨਹੀਂ ਕੱਢਣਾ। ਕਈ ਜਦ ਕਹਿੰਦੀ ਮੈਨੂੰ ਦਿੰਦਾ ਕੱਖ ਨਹੀਂ।
ਆਹੋ, ਇੰਨੀ ਨੇ ਮੰਮੀ ਇੰਨੇ ਇੰਨੇ ਖਰਚੇ ਵੀ ਕਿੰਨੇ ਹੀ ਹੁੰਦੇ ਇਹ।
ਆ ਦੇਸੀ ਦੇਸੀ ਘੇ ਲੈ ਕੇ ਦਿੰਦਾ ਮਾਤਾ ਬਾਪੂ ਤੈਨੂੰ।
ਆਹੋ
ਦੇਸੀ ਕੀ ਗੱਲ ਕੀ, ਆ ਇੱਥੋਂ ਹੱਟੀਆਂ ਲਾਓ, 400 ਤੋਂ ਘੱਟ ਨਹੀਂ ਮਿਲਦਾ ਕਿਲੋ।
ਆਹੋ, 700 ਦਾ ਡੈਡੀ ਖਵਾ ਤੁਹਾਨੂੰ ਕੀ।
ਬਾਬਾ ਹੁਣ ਹੁਣ ਮੈਂ ਉੱਥੋਂ ਲਿਆਉਣਾ 700 ਦਾ, ਤੇ ਉਹ ਗੱਲ ਕੀ, ਅੱਧਾ ਇਹਨੇ ਖਾਣਾ, ਅੱਧਾ ਮੈਂ ਖਾਣਾ।
ਨਾ ਖਾਵਾਂ ਗਾ ਘੇਰਾ
ਮੰਮੀ ਕਹਿੰਦੀ ਨਾ ਖਾਉਂਗੀ ਮੈਂ।
ਨਾ ਮੈਂ ਲੈਣਾ ਹੀ ਨਹੀਂ। ਮੇਰਾ ਜੋ ਨਹੀਂ ਘੇਰਾ ਨਾ
ਨਹੀਂ, ਮੈਂ ਇਹ ਗੱਲ ਥੋੜ੍ਹਾ ਕਹਿੰਦਾ ਨਾ ਖਾਈ, ਮੈਂ ਤਾਂ ਇਹ ਗੱਲ
ਨਾ
ਨਾ।
ਕਹਿੰਦਾ ਫੇਰ ਕਿਹੜਾ ਤੂੰ ਹਟਣਾ।
ਆਹੋ, ਕਿੰਨੀ ਵਾਰੀ ਤਾਂ ਗਿਆ।
ਹਾਂ ਹਾਂ,
ਤੇਰਾ ਘੇਰ ਦੋਦੇ ਕਦੀ
ਉਹ ਚੰਗੇ ਚੁੰਗੇ ਨਹੀਂ, ਮੇਰੇ ਮਗਰੋਂ ਖਾਣਾ ਤੂੰ।
ਆ ਲੈ, ਜਿੰਦਾ ਲਾਇਆ ਤਾਂ ਫੇਰ।
ਤੇ ਜਿੰਦਾ ਲੱਗ ਨਾ ਜੇ ਕਰੀ।
ਜਿੰਦਾ ਲਾਉਣਾ ਪੈਣਾ ਮੈਨੂੰ।
ਹਾਏ ਹਾਏ।
ਆਹ ਜਿੰਦਾ ਲੱਗ ਨਾ ਜੇ ਕਰੀਏ ਜ਼ਰੂਰ ਆ ਘੇਰ।
ਨਹੀਂ, ਮੈਂ ਖਾਣ ਦੀ ਥੋੜ੍ਹਾ ਤਾਂ ਹੁਣ ਗੱਲ ਕਰਦਾ।
ਕਹਿ ਦਿੱਤਾ ਇਹ ਤੇ ਜਦ ਕਹਿ ਦਿੱਤਾ ਤਾਂ ਫਿਰ ਉਹ
ਆਹੋ, ਫੇਰ
ਕਹਿਤਾ ਤਾਂ ਉਹ ਤਾਂ
ਕਹਿ ਤਾਂ ਫਿਰ ਗੱਲ
ਜਦ ਕਹਿ ਦਿੱਤਾ ਤਾਂ ਫੇਰ ਕੀ ਉਹ ਤਾਂ ਉਹ
ਮਿਹਣਾ ਮਾਰ ਹੀ ਦਿੱਤਾ।
ਨਹੀਂ, ਜਦ ਜਦ ਤੂੰ ਮਿਹਣਾ ਮਾਰਦਾ ਤੇਲ ਪਾਉਣੀ ਮੈਂ
ਹੁੰਦਾ ਆਪਣਾ ਨਾਂ ਨਾ ਲਵੇ। ਆਹੋ, ਖਾਣਾ ਮੈਂ ਤੇ
ਆਹੋ,
ਮਾਤਾ ਦੇਰੇ ਜਿੰਨਾ ਜਿੰਨਾ ਵੀ ਖਾਦਾ ਕੱਢ ਕੇ ਦਿਖਾਲ ਦੇ ਜੋੜਿਆ ਜਿਹੜਾ।
ਹਰ ਵਾਰ ਕਹਿਣਾ, ਹਰ ਵਾਰ ਮੰਮੀ ਕਹਿੰਦੀ ਤੇਲ ਪਵਾ ਦੇ, ਮੈਂ ਕਹਿੰਦੀ ਤੇਲ ਪਵਾ ਕੇ ਦਿੱਤਾ ਉਹਨੇ ਜਾਣਾ ਹੋਵੇ।
ਨਾ ਮੈਂ ਕਿਤੇ ਜਾਣਾ ਤਾਂ ਨਾ ਮੈਂ ਪਾਉਣਾ।
ਕੁੜੀ ਦੇ ਕਾਰ ਸੁੱਤੀ ਪਈ। ਚੱਲ ਗੱਲ ਖਤਮ ਹੋ ਗਈ। ਚਲੋ ਮੰਮੀ ਹੁਣ
ਚਲੋ ਹੁਣ ਚਾਹ ਪੀਓ।
ਜਿਹੜਾ ਕਹੂ ਉਹੀ ਪਵਾਊ।
ਆਹੋ,
ਇਹਨਾਂ ਨੂੰ ਉੱਥੇ ਜਾਣਾ ਤਾਂ ਆਪਣਾ ਬਿਜਲੀ 40 ਰੁਪਏ ਲੱਗਦੇ ਕਿਰਾਏ।
ਨਾ ਮੈਨੂੰ ਸ਼ੌਂਕ ਆ ਇੰਨਾ ਜਾਣ ਦਾ ਕਿਤੇ
ਮੰਮੀ ਕਹਿੰਦੀ ਇਹਨਾਂ ਨਾਲ ਮੈਨੂੰ ਬੱਸੇ ਠੀਕ ਆ।
ਜੱਜੇ ਬੱਸੇ।
ਬੱਸੇ ਵਧੀਆ, ਮਤਲਬ ਬੱਸੇ ਤੇਰੇ ਬਚਦੇ ਪੈਸੇ ਚਾਰ।
ਆਹੋ,
ਜਿੱਥੇ ਬਸਨੇ ਉੱਥੇ ਵੀ ਤਾਂ ਪੈਸੇ ਲੈ ਰਹੀ ਆ।
ਉਹ ਬਾਬਾ 40 ਲੱਗਣੇ, ਉਹਦਾ 100 ਲੱਗਦਾ।
ਚੱਲ ਠੀਕ ਆ ਵੀ, ਰੋਟੀ ਰੋਟੀ ਲਿਆ,
ਰੋਟੀਆਂ ਵਾਲੀ 50 ਰੁਪਏ ਦੇ ਲਿਆ ਮੈਂ ਰੋਟੀਆਂ ਵਾ ਉਹ ਲੋਕ ਲੱਗ ਗਿਆ
ਐਵੇਂ ਕੀ ਆ ਕਰਦੀ ਰੋਟੀ।
ਰੋਟੀ ਦਾ ਕੰਮ ਕਰੋ ਸ਼ੁਰੂ।
ਇੱਧਰ ਤਾਂ ਰਜਾਈ ਲੈ ਹੋ ਗਈ। ਨਾਲ ਨਾਲ ਟੀਵੀ ਦੇਖ ਹੋ ਰਿਹਾ ਹੈ ਤੇ ਨਾਲ ਨਾਲ ਨਿੱਘ ਮਾਣ ਹੋ ਰਿਹਾ ਆ।
ਜਾਏਗਾ।
ਗੁਲਾਬ ਚ ਰਜਾਈਆਂ ਹੀ ਬੋਲਦ ਵਰਗੀਆਂ, ਏਡੇ ਏਡੇ ਭਾਰੀਆਂ ਠੇਲੇ।
ਉਹ ਖਬਰ ਕਿੰਨੀ ਆ
ਮੰਮੀ ਦਾ ਲੱਕ ਦਾ ਉੱਥੋਂ ਚੱਕਦੀ।
ਚੱਕ ਚੱਕ ਕੇ ਉਹ ਦੋਹਰਾ ਮਾਰਦਾ ਫੜ ਕੇ।
ਲੋ ਜੀ, ਨਿੱਘ 'ਚ ਉੱਠਣਾ ਪੈ ਗਿਆ।
ਲਓ ਜੀ, ਫੁੱਲਾਂ ਵਾਲੀ ਆ ਗਈ ਹੁਣ।
ਇਹ ਵੀ ਕਿਹੜਾ ਸਹੀ ਹੈ, ਪਾਟੀ ਆ। ਰਹਿਣ ਦੇ ਹੁਣ ਪਾਟੀ।
ਠੀਕ ਆ।
ਉਹ ਮੰਮੀ ਕਹਿੰਦੀ ਸਿੱਧਾ ਲਾਤਾ, ਮੇਰੇ ਸੂਟਾਂ ਨਾਲ ਮੈਚ ਨਹੀਂ ਹੁੰਦਾ, ਫੁੱਲਾਂ ਵਾਲੀ ਲੈ।
ਇਹ ਬਾਲਣ ਦਿੰਦੇ ਰਹੇ ਇਹਨੂੰ। ਸਾਰੀ ਖਾਧੀ ਪਈ ਹੈ।
ਬਾਲੇ ਨਹੀਂ।
ਬਾਲਣ ਤੇ ਦੱਸ, ਜਿਹੜੀ ਉੱਪਰ ਲੈਣੀ ਉਹ ਬਾਲਣ ਦੇਣੀ ਆ ਦਿਮਾਗ ਦੇ।